ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ 5 ਜੂਨ 2025 ਦੇ ਦਿਨ ਬਹੁਤ ਹੀ ਵਧੀਆ ਮਹਾਨ ਸੰਜੋਗ ਬਣ ਰਿਹਾ ਹੈ ਤੇ ਕਾਫੀ ਸਮੇਂ ਦੇ ਬਾਅਦ ਬਣਨ ਜਾ ਰਿਹਾ ਹੈ। ਜੇਕਰ ਅਸੀਂ ਇਹ ਛੋਟੇ-ਛੋਟੇ ਉਪਾਅ ਇਸ ਦਿਨ ਕਰਾਂਗੇ, ਇਹ ਉਪਾਅ ਕਰਨ ਦੇ ਨਾਲ ਅਸੀਂ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਅਸੀਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਦੂਰ ਕਰ ਸਕਦੇ ਹਾਂ। ਜਿਹੜੇ ਲੋਕ ਇਸ ਮੌਕੇ ਦਾ ਫਾਇਦਾ ਉਠਾਉਣਗੇ, ਉਹ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿਣਗੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਨਾ ਤਾਂ ਪੈਸੇ ਦੀ ਕਮੀ ਰਹੇਗੀ, ਨਾ ਹੀ ਉਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਵੇਗੀ। ਦੁੱਖ ਤਕਲੀਫਾਂ ਦੂਰ ਹੋਣਗੀਆਂ, ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰੀ ਰਹੇਗੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਲੋਕ ਭੈਣ ਭਰਾ ਇਸ ਤੇ ਵਿਸ਼ਵਾਸ ਰੱਖਦੇ ਹਨ, ਉਹ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣ, ਕਿਉਂਕਿ ਇਹ ਵੀਡੀਓ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਹੈ। ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਦੁੱਖ ਤਕਲੀਫ ਦੂਰ ਕਰਨੇ ਹਨ, ਤਾਂ ਫਿਰ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੇਖੋ ਅਤੇ ਦੱਸੇ ਗਏ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਜ਼ਰੂਰ ਕਰਕੇ ਅਜ਼ਮਾ ਕੇ ਦੇਖਿਓ, ਕਿਉਂਕਿ ਜੇਕਰ ਸਾਨੂੰ ਵਿਸ਼ਵਾਸ ਹੈ ਤੇ ਫਿਰ ਹੀ ਵਿਸ਼ਵਾਸ ਤੇ ਅੱਜ ਕੱਲ੍ਹ ਜੇ ਆਪਾਂ ਸੋਚੀਏ ਤਾਂ ਦੁਨੀਆ ਕਾਇਮ ਹੈ। ਜੇਕਰ ਵਿਸ਼ਵਾਸ ਨਹੀਂ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ। ਜੇਕਰ ਵਿਸ਼ਵਾਸ ਹੈ ਤਾਂ ਅਸੀਂ ਹਰ ਇੱਕ ਚੀਜ਼ ਹਾਸਲ ਕਰ ਸਕਦੇ ਹਾਂ। ਜੇਕਰ ਵਿਸ਼ਵਾਸ ਨਹੀਂ ਤਾਂ ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਸਾਧ ਸੰਗਤ ਜੀ, ਕੋਈ ਵੀ ਤੁਸੀਂ ਕੰਮ ਕਰੋ, ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਉਪਾਅ ਕਰਦੇ ਹੋ, ਉਪਾਅ ਕਰਦੇ ਸਮੇਂ ਵਿਸ਼ਵਾਸ ਜ਼ਰੂਰ ਹੋਣਾ ਚਾਹੀਦਾ ਹੈ। ਇਹ ਉਪਾਅ ਤੁਸੀਂ ਨਮਕ ਦੇ ਨਾਲ ਕਰਨਾ ਹੈ ਤੇ ਨਮਕ ਦਾ ਛੋਟਾ ਜਿਹਾ ਉਪਾਅ, ਜਦੋਂ ਤੁਸੀਂ ਇਹ ਉਪਾਅ ਕਰੋਗੇ, ਇਸ ਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੇ ਘਰ ਦੇ ਹਾਲਾਤ ਬਦਲ ਜਾਣਗੇ, ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋਗੇ, ਤੁਹਾਡੇ ਘਰ ਵਿੱਚ ਬਰਕਤ ਬਣੀ ਰਹੇਗੀ। ਜੇਕਰ ਅਸੀਂ ਆਪਣੇ ਦੁੱਖ ਤਕਲੀਫ ਦੂਰ ਕਰਨੇ ਹਨ, ਅਸੀਂ ਇਹ ਛੋਟਾ ਜਿਹਾ ਉਪਾਅ ਟਰਾਈ ਕਰ ਸਕਦੇ ਹਾਂ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਲਈ ਸਾਡਾ ਕੋਈ ਵੀ ਖਰਚਾ ਨਹੀਂ ਹੋਣਾ। 1 ਰੁਪਏ ਦੇ ਨਮਕ ਦੇ ਨਾਲ ਹੀ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਤੁਸੀਂ ਆਪਣੇ ਘਰ ਦੇ ਵਿੱਚ ਇਹਨਾਂ ਤਿੰਨ ਜਗ੍ਹਾ ਤੇ ਨਮਕ ਦਾ ਉਪਾਅ ਕਰਕੇ ਨਮਕ ਨੂੰ ਤੁਸੀਂ ਛੁਪਾ ਕੇ ਰੱਖ ਦੇਣਾ ਹੈ। ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਹੀ ਤੁਹਾਡੇ ਸੁੱਤੇ ਭਾਗ ਜਾਗ ਜਾਣਗੇ ਅਤੇ ਤੁਹਾਡੀ ਕਿਸਮਤ ਚਮਕ ਜਾਵੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਦੇਖਣਾ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਜੇਕਰ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਆਪਾਂ ਕਿਹੜੇ ਤਰੀਕੇ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਕਿਹੜੇ ਦਿਨ ਵਾਰ ਕਰਨਾ ਹੈ। ਤੁਸੀਂ ਵੀ ਜਾਣਦੇ ਹੋ ਕਿ ਨਮਕ ਹੁੰਦਾ ਹੈ ਬਿਲਕੁਲ ਇੱਕ ਸਿੰਪਲ ਜਿਹੀ, ਸਸਤੀ ਜਿਹੀ, ਸਧਾਰਨ ਜਿਹੀ ਚੀਜ਼ ਹੈ। ਨਮਕ ਦੇ ਨਾਲ ਅਸੀਂ ਜੋ ਵੀ ਉਪਾਅ ਕਰਦੇ ਹਾਂ, ਨਮਕ ਸਾਨੂੰ ਹਰ ਇੱਕ ਵਿਅਕਤੀ ਨੂੰ ਕੀਤੇ ਗਏ ਉਪਾਅ ਦੇ ਨਾਲ ਰੋੜਪਤੀ ਤੋਂ ਕਰੋੜਪਤੀ ਕਿਵੇਂ ਬਣਾ ਸਕਦਾ ਹੈ। ਨਮਕ ਦੇ ਉਪਾਅ ਅਸੀਂ ਕਰਦੇ ਹਾਂ ਤੇ ਨਮਕ ਸਾਡੇ ਘਰ ਵਿੱਚ ਪੈਸੇ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ। ਸਾਡੇ ਘਰ ਵਿੱਚ ਪੈਸਾ ਰੁਕਦਾ ਹੈ, ਪੈਸੇ ਵਿੱਚ ਬਰਕਤ ਆਉਂਦੀ ਹੈ। ਤੇ ਬਹੁਤ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ, ਇਸ ਚੀਜ਼ ਤੋਂ ਸਾਨੂੰ ਪਰੇਸ਼ਾਨੀ ਨਹੀਂ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ। ਜੇਕਰ ਸਾਨੂੰ ਪ੍ਰੋਬਲਮ ਹੈ ਤਾਂ ਇਸ ਚੀਜ਼ ਤੋਂ ਪ੍ਰੋਬਲਮ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ। ਸੋ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ। ਇਸੇ ਹੀ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ, ਨਮਕ ਦੇ ਅੰਦਰ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਸਕਾਰਾਤਮਕ ਊਰਜਾ ਭਰੀ ਹੁੰਦੀ ਹੈ। ਇਸੇ ਹੀ ਤਰ੍ਹਾਂ ਅਸੀਂ ਸਭ ਜਾਣਦੇ ਹਾਂ ਕਿ ਨਮਕ ਪੋਜ਼ੀਟਿਵ ਸ਼ਕਤੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਖਜ਼ਾਨਾ ਮੰਨਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਨਮਕ ਸਾਡੀ ਰਸੋਈ ਦੀ ਸ਼ਾਨ ਤਾਂ ਹੈ ਹੀ, ਕਿਉਂਕਿ ਜੇਕਰ ਅਸੀਂ ਕਿਸੇ ਖਾਣੇ ਦੇ ਵਿੱਚ ਨਮਕ ਦਾ ਯੂਜ਼ ਨਹੀਂ ਕਰਦੇ ਤਾਂ ਉਹ ਖਾਣੇ ਦਾ ਸਵਾਦ ਵੀ ਅਧੂਰਾ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਨਮਕ ਦੇ ਵਿੱਚ ਕਈ ਤਰ੍ਹਾਂ ਦੇ ਗੁਣ ਹੁੰਦੇ ਨੇ, ਕਈ ਤਰ੍ਹਾਂ ਦੇ ਰਾਜ਼ ਛੁਪੇ ਹੁੰਦੇ ਨੇ। ਜੇਕਰ ਉਹ ਗੁਣ ਤੇ ਰਾਜ਼ ਕਿਸੇ ਵੀ ਵਿਅਕਤੀ ਨੂੰ ਪਤਾ ਲੱਗ ਜਾਣ ਤਾਂ ਉਹ ਵਿਅਕਤੀ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਗਰੀਬ ਨਹੀਂ ਹੋਵੇਗਾ, ਉਹਨੂੰ ਗਰੀਬੀ ਦਾ ਸਾਹਮਣਾ ਕਰਨਾ ਹੀ ਨਹੀਂ ਪਵੇਗਾ। ਕਿਉਂਕਿ ਜਦੋਂ ਉਸ ਨੂੰ ਪਤਾ ਲੱਗੇਗਾ ਕਿ ਜੋ ਨਮਕ ਅਸੀਂ ਆਪਣੇ ਘਰ ਦੀ ਰਸੋਈ ਵਿੱਚ ਰੱਖਿਆ ਹੋਇਆ ਖਾਣੇ ਵਿੱਚ ਵਰਤੋਂ ਕਰਦੇ ਹਾਂ, ਉਹ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਨੂੰ ਲਿਆ ਸਕਦਾ ਹੈ, ਸਾਡੇ ਦੁੱਖ ਤਕਲੀਫਾਂ ਦੂਰ ਕਰ ਸਕਦਾ ਹੈ। ਤੇ ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਹ ਉਪਾਅ ਦੀ ਜੋ ਬਹੁਤ ਹੀ ਜ਼ਿਆਦਾ ਚਮਤਕਾਰੀ ਨੇ।
ਅੱਜ ਦੀ ਵੀਡੀਓ ਖਾਸ ਉਪਾਅ ਹੈ ਕਿ ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਕੀ ਚਾਹੀਦਾ ਹੈ? ਤੁਹਾਨੂੰ ਚਾਹੀਦਾ ਹੈ ਉੜਦ ਦੀ ਦਾਲ। ਉੜਦ ਦੀ ਦਾਲ ਜਿਹੜੀ ਤੁਸੀਂ ਲੈਣੀ ਹੈ 100 ਗ੍ਰਾਮ ਜਾਂ ਫਿਰ 50 ਗ੍ਰਾਮ ਲੈ ਸਕਦੇ ਹੋ। ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ ਕਿ ਜਿਹੜੀ ਵੀ ਤੁਸੀਂ ਸਮੱਗਰੀ, ਜਿਹੜੀ ਵੀ ਤੁਸੀਂ ਚੀਜ਼ ਲੈ ਰਹੇ ਹੋ, ਜਿੰਨੇ ਗ੍ਰਾਮ ਤੁਸੀਂ ਇੱਕ ਚੀਜ਼ ਲਈ ਹੈ, ਉਹ ਸਾਰੀਆਂ ਚੀਜ਼ਾਂ ਸੇਮ ਮਾਤਰਾ ਦੀਆਂ ਹੀ ਹੋਣੀਆਂ ਚਾਹੀਦੀਆਂ ਹਨ, ਵੱਧ ਘੱਟ ਨਹੀਂ। ਜਿਹੜੀ ਉੜਦ ਦੀ ਦਾਲ ਤੁਸੀਂ ਲੈਣੀ, ਉਹ 100 ਗ੍ਰਾਮ ਲੈਣੀ ਹੈ ਤੇ 50 ਗ੍ਰਾਮ ਤੁਸੀਂ ਲੈਣੀਆਂ ਹਨ ਜਿਹੜੀਆਂ ਲਾਲ ਮਿਰਚਾਂ ਜੋ ਸੁੱਕੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਉੱਪਰ ਡੰਡੀ ਲੱਗੀ ਹੁੰਦੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਹੈ 50 ਗ੍ਰਾਮ ਚੌਲ ਤੇ ਇਸ ਤੋਂ ਬਾਅਦ ਦੇ ਵਿੱਚ ਚੌਥੀ ਚੀਜ਼ ਜਿਹੜੀ ਤੁਹਾਨੂੰ ਚਾਹੀਦੀ ਹੈ ਉਹ ਹੈ ਨਮਕ। ਟਾਟਾ ਨਮਕ ਦਾ ਤੁਸੀਂ ਇੱਕ ਪੈਕਟ ਲੈਣਾ ਹੈ। ਇਸ ਦੇ ਨਾਲ ਨਾਲ ਜੋ ਵੀ ਪੰਜਵੀਂ ਚੀਜ਼ ਹੈ ਉਹ ਛੋਟੀ ਜਿਹੜੀ ਸਰ੍ਹੋਂ ਦੇ ਤੇਲ ਦੀ ਬੋਤਲ ਹੁੰਦੀ ਹੈ, ਬਿਲਕੁਲ ਛੋਟੀ ਹੁੰਦੀ ਹੈ, ਉਹ ਤੁਸੀਂ ਲੈਣੀ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇਹ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਕਰਕੇ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਜਾਂ ਫਿਰ 101 ਰੁਪਏ ਵੀ ਲੈਣਾ ਹੈ। ਇਹ ਸਾਰੇ ਸਮਾਨ ਨੂੰ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਇਕੱਠਾ ਕਰ ਲੈਣਾ ਹੈ। ਇਕੱਠਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕਿਸੇ ਪੋਲੀਥੀਨ ਲਿਫਾਫੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਜਿਹੜੇ ਤੁਸੀਂ ਪੈਸੇ ਲੈਣੇ ਆਪਣੀ ਸ਼ਰਧਾ ਦੇ ਅਨੁਸਾਰ, ਉਹਨਾਂ ਪੈਸਿਆਂ ਨੂੰ ਵੀ ਇਸ ਲਿਫਾਫੇ ਦੇ ਵਿੱਚ ਤੁਸੀਂ ਪਾ ਦੇਣਾ ਹੈ। ਇਹ ਲਿਫਾਫੇ ਨੂੰ ਲੈ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ ਤੇ ਕਿਸੇ ਵੀ ਬਜ਼ੁਰਗ ਲੋੜਵੰਦ ਨੂੰ ਤੁਸੀਂ ਇਹ ਲਿਫਾਫਾ ਤੇ ਸਾਰੀਆਂ ਚੀਜ਼ਾਂ ਦੇ ਕੇ ਵਾਪਸ ਮੁੜ ਆਉਣਾ ਹੈ। ਜਿਹੜਾ ਵੀ ਬਜ਼ੁਰਗ ਲੋੜਵੰਦ ਹੋਵੇਗਾ, ਕਿਉਂਕਿ ਆਪਾਂ ਦੇਖਦੇ ਹਾਂ ਬਜ਼ੁਰਗ ਅਕਸਰ ਹੀ ਲੋੜਵੰਦ ਹੁੰਦੇ ਹਨ, ਜਿਹੜਾ ਵੀ ਤੁਹਾਨੂੰ ਲੱਗੇ ਕਿ ਇਸ ਨੂੰ ਜ਼ਰੂਰਤ ਹੈ, ਤੁਸੀਂ ਉਸ ਨੂੰ ਦੇ ਕੇ ਵਾਪਸ ਆ ਜਾਣਾ ਹੈ। ਉਹ ਦੇ ਕੇ ਤੁਸੀਂ ਚੁੱਪਚਾਪ ਆਪਣੇ ਘਰ ਵਾਪਸ ਆ ਜਾਓ ਤੇ ਆਪਣੇ ਘਰ ਵਾਪਸ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਦੇਖਣਾ ਕਿ ਹੁਣ ਚਮਤਕਾਰ ਇਸ ਨੂੰ ਤੁਸੀਂ ਕਰਨਾ ਹੈ। ਬੁੱਧਵਾਰ ਦੇ ਦਿਨ, ਕਹਿਣ ਤੋਂ ਭਾਵ ਕਿ ਹਾੜ ਦੇ ਮਹੀਨੇ ਦੇ ਵਿੱਚ ਤੁਸੀਂ ਕਰਨਾ ਹੈ, ਅਗਲਾ ਮਹੀਨਾ ਚੜ੍ਹਨ ਤੋਂ ਪਹਿਲਾਂ। ਇਸ ਦੇ ਵਿੱਚ ਟਾਈਮ ਦੀ ਕੋਈ ਵੀ ਪਾਬੰਦੀ ਨਹੀਂ ਹੈ ਕਿ ਸਵੇਰੇ, ਦੁਪਹਿਰੇ ਜਾਂ ਸ਼ਾਮ ਨੂੰ, ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ। ਤੁਸੀਂ ਜੋ ਸਮਾਨ ਦੇ ਕੇ ਆਉਣਾ ਹੈ ਉਹ ਜ਼ਰੂਰੀ ਨਹੀਂ ਕਿ ਜੈਂਟਸ ਨੂੰ ਦੇਣਾ ਹੈ, ਲੇਡੀਜ਼ ਨੂੰ ਵੀ ਦੇ ਸਕਦੇ ਹੋ। ਬਸ ਬਜ਼ੁਰਗ ਹੋਣੇ ਚਾਹੀਦੇ ਹਨ ਜਿਨ੍ਹਾਂ ਨੂੰ ਤੁਸੀਂ ਸਮਾਨ ਦੇਣਾ ਹੈ। ਉਹ ਬਜ਼ੁਰਗ ਹੋਵੇ, ਭਾਵੇਂ ਉਹ ਲੇਡੀ ਭਾਵੇਂ ਜੈਂਟਸ ਹੋਵੇ। ਇਹ ਸੀ ਪਹਿਲਾ ਉਪਾਅ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਕੀ ਪਰਿਵਰਤਨ ਆਵੇਗਾ, ਤੁਹਾਨੂੰ ਕੀ ਰਿਜ਼ਲਟ ਮਿਲੇਗਾ, ਤੁਸੀਂ ਖੁਦ ਆਪਣੇ ਆਪ ਹੀ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ, ਪਤਾ ਲੱਗ ਜਾਵੇਗਾ। ਤੁਸੀਂ ਖੁਦ ਦੇਖੋਗੇ, ਕਿਉਂਕਿ ਜੋ ਹੀ ਰਿਜ਼ਲਟ ਉਹ ਬਹੁਤ ਹੀ ਜ਼ਿਆਦਾ ਪੋਜ਼ੀਟਿਵ ਹੋਣ ਵਾਲਾ ਹੈ ਤੇ ਇੱਕਦਮ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੀਆਂ ਵੀ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਉਹਨਾਂ ਵਿੱਚੋਂ ਇੱਕ ਵੀ ਚੀਜ਼ ਤੁਸੀਂ ਸਕਿਪ ਨਹੀਂ ਕਰਨੀ। ਕਈ ਵਾਰ ਕੀ ਹੁੰਦਾ ਕਿ ਸਾਨੂੰ ਕੋਈ ਚੀਜ਼ ਮਿਲਦੀ ਨਹੀਂ ਜਾਂ ਫਿਰ ਸਾਡੇ ਕੋਲ ਹੁੰਦੀ ਨਹੀਂ ਤੇ ਅਸੀਂ ਸੋਚਦੇ ਹਾਂ ਕਿ ਇੱਕ ਘੱਟ ਚੀਜ਼ ਹੈ, ਚਲੋ ਕੋਈ ਗੱਲ ਨਹੀਂ, ਬਾਕੀ ਪੂਰੀਆਂ ਹਨ। ਸੋ ਇਸ ਤਰੀਕੇ ਦੀ ਗਲਤੀ ਤੁਸੀਂ ਬਿਲਕੁਲ ਵੀ ਨਹੀਂ ਕਰਨੀ। ਇਹ ਤੁਹਾਡੇ ਲਈ ਤੁਸੀਂ ਸਮਝ ਲਓ ਕਿ ਇੱਕ ਕਿਸਮ ਦੀ ਜੜੀਆਂ ਬੂਟੀਆਂ ਹਨ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਦੀ। ਤੁਹਾਨੂੰ ਚਾਹੀਦਾ ਹੈ ਇੱਕ ਮੁੱਠੀ ਨਮਕ। ਇੱਕ ਮੁੱਠੀ ਨਮਕ ਲੈ ਕੇ ਤੁਸੀਂ ਇੱਕ ਬਾਲਟੀ ਲੈਣੀ ਹੈ। ਬਾਲਟੀ ਵਿੱਚ ਤੁਸੀਂ ਪਾਣੀ ਪਾ ਲੈਣਾ ਹੈ। ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਨਮਕ ਪਾ ਲੈਣਾ ਹੈ। ਇਸ ਨਮਕ ਵਾਲੇ ਪਾਣੀ ਦਾ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਨਮਕ ਵਾਲਾ ਪਾਣੀ ਹੈ, ਇਸ ਦੇ ਨਾਲ ਤੁਸੀਂ ਆਪਣੇ ਸਾਰੇ ਘਰ ਦੇ ਵਿੱਚ ਜਿੱਥੇ ਵੀ ਤੁਸੀਂ ਪੋਚਾ ਲਗਾਉਂਦੇ ਹੋ, ਸਾਰੇ ਘਰ ਦੇ ਵਿੱਚ ਤੁਸੀਂ ਨਮਕ ਦਾ ਪੋਚਾ ਲਗਾ ਦੇਣਾ ਹੈ। ਤੇ ਇਹ ਕਰਨ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਕਿ ਘਰ ਦਾ ਪੋਚਾ ਲਗਾਉਣ ਤੋਂ ਬਾਅਦ ਦੇ ਵਿੱਚ ਆਪਣੇ ਘਰ ਦੇ ਬਾਹਰ ਜੋ ਕਿ ਖਾਲੀ ਕਾਫੀ ਜਗ੍ਹਾ ਹੁੰਦੀ ਹੈ, ਉਹ 'ਤੇ ਤੁਸੀਂ ਕੀ ਕਰਨਾ, ਨਮਕ ਵਾਲਾ ਜੋ ਪਾਣੀ ਹੋਵੇਗਾ ਉਸ ਨੂੰ ਤੁਸੀਂ ਛਿੜਕ ਦੇਣਾ। ਇਹ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੂਰੇ ਤਰੀਕੇ ਦੇ ਨਾਲ ਪੋਜ਼ੀਟਿਵ ਐਨਰਜੀ ਆ ਜਾਵੇਗੀ। ਅੱਜ ਦਾ ਜੋ ਦਿਨ ਹੈ ਇਹ ਬਹੁਤ ਹੀ ਜ਼ਿਆਦਾ ਖਾਸ ਹੈ। ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਘਰ ਹੈ ਉਹ ਪੋਜ਼ੀਟਿਵ ਐਨਰਜੀ ਦੇ ਨਾਲ ਭਰ ਜਾਵੇਗਾ। ਇਸ ਤਰੀਕੇ ਦੇ ਨਾਲ ਕਈ ਵਾਰ ਸਾਡਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਨੈਗੇਟਿਵ ਚੀਜ਼ਾਂ ਨੇ, ਮਾੜੀਆਂ ਸ਼ਕਤੀਆਂ ਨੇ। ਕੋਈ ਵੀ ਤੁਹਾਡੇ ਘਰ ਦੇ ਵਿੱਚ ਜੇਕਰ ਮਾੜੀ ਸ਼ਕਤੀ, ਨੈਗੇਟਿਵ ਐਨਰਜੀ ਹੋਵੇਗੀ, ਉਹ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜਿਹੜੀ ਕਿਸਮਤ ਹੈ ਚਮਕਣ ਵਾਲੀ ਹੈ। ਇਹ ਬਹੁਤ ਹੀ ਜ਼ਿਆਦਾ ਕਾਰਗਰ ਉਪਾਅ ਹੈ ਅਤੇ ਚਮਤਕਾਰੀ ਫਾਇਦੇ ਦਿੰਦਾ ਹੈ। ਇਸ ਉਪਾਅ ਨੂੰ ਆਪਣੇ ਤਨੋਂ ਮਨੋਂ ਹੋ ਕੇ ਕਰਨਾ ਤੇ ਵਿਸ਼ਵਾਸ ਦੇ ਨਾਲ ਕਰਨਾ। ਹੁਣ ਗੱਲ ਕਰਦੇ ਹਾਂ ਜੀ ਅਗਲੇ ਉਪਾਅ ਦੀ, ਉਹ ਵੀ ਤੁਸੀਂ ਨਮਕ ਦੇ ਨਾਲ ਹੀ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ, ਇੱਕ ਮੁੱਠੀ ਨਮਕ ਲੈਣਾ ਹੈ ਤੇ ਇੱਕ ਤੁਸੀਂ ਕੱਪੜਾ ਲੈਣਾ ਹੈ ਜੋ ਕਿ ਯੂਜ਼ ਨਾ ਕੀਤਾ ਹੋਵੇ, ਅਨਯੂਜ਼ ਕੱਪੜਾ ਲੈਣਾ ਹੈ, ਭਾਵੇਂ ਤੁਸੀਂ ਰੁਮਾਲ ਲਓ ਤੇ ਭਾਵੇਂ ਕਿਸੇ ਵੀ ਕਲਰ ਦਾ ਹੋਵੇ। ਤੁਸੀਂ ਛੋਟਾ ਜਿਹਾ ਕੱਪੜਾ ਲੈਣਾ ਹੈ ਤੇ ਇੱਕ ਮੁੱਠੀ ਲੈਣਾ ਹੈ ਤੁਸੀਂ ਨਮਕ।
ਤੇ ਉਸ ਕੱਪੜੇ ਦੇ ਵਿੱਚ ਇੱਕ ਮੁੱਠੀ ਜਿਹੜਾ ਨਮਕ ਹੈ ਉਹ ਤੁਸੀਂ ਪਾ ਦੇਣਾ ਹੈ। ਉਸ ਪੋਟਲੀ ਨੂੰ ਗੰਢ ਲਗਾ ਕੇ ਇੱਕ ਪੋਟਲੀ ਤਿਆਰ ਕਰ ਲੈਣੀ ਹੈ। ਇਸ ਪੋਟਲੀ ਨੂੰ ਜਿਹੜਾ ਵੀ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਲਿਜਾ ਕੇ ਤੁਸੀਂ ਰੱਖ ਦੇਣਾ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਪੂਰਾ ਦਿਨ ਪਾਠ ਪੂਜਾ ਵਾਲੇ ਸਥਾਨ ਤੇ ਇਸ ਗਠੜੀ ਨੂੰ ਤੁਸੀਂ ਪਏ ਰਹਿਣ ਦੇਣਾ ਹੈ। ਅਗਲੇ ਦਿਨ ਤੁਸੀਂ ਕੀ ਕਰਨਾ ਕਿ ਤੁਸੀਂ ਇਸ ਪੋਟਲੀ ਨੂੰ ਚੁੱਕ ਕੇ ਜਿਹੜਾ ਚੱਲਦਾ ਹੋਇਆ ਪਾਣੀ ਹੋਵੇਗਾ, ਉਸ ਪਾਣੀ ਥੱਲੇ ਤੁਸੀਂ ਇਸ ਨੂੰ ਕਰ ਦੇਣਾ ਹੈ। ਖੋਲ੍ਹ ਕੇ, ਕਹਿਣ ਦਾ ਭਾਵ ਕਿ ਨਮਕ ਨੂੰ ਤੁਸੀਂ ਚੱਲਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ। ਜੇਕਰ ਤੁਹਾਡੇ ਆਸ-ਪਾਸ ਕੋਈ ਬਹੁਤ ਵਧੀਆ ਸਾਫ਼ ਪਾਣੀ ਵਾਲਾ ਕੋਈ ਨਦੀ ਜਾਂ ਤਲਾਬ ਹੈ, ਤੁਸੀਂ ਉੱਥੇ ਇਸ ਨਮਕ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਇਹ ਇੱਕ ਬਹੁਤ ਛੋਟਾ ਜਿਹਾ ਉਪਾਅ ਹੈ। ਜੇਕਰ ਤੁਸੀਂ ਇਹ ਤਿੰਨੇ ਛੋਟੇ-ਛੋਟੇ ਉਪਾਅ ਆਪਣੇ ਘਰ ਵਿੱਚ ਕਰਦੇ ਹੋ, ਤੁਹਾਡੀ ਕਿਸਮਤ ਬਦਲ ਜਾਵੇਗੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਤਕਲੀਫ ਨਹੀਂ ਰਹੇਗਾ, ਸਾਰੇ ਦੁੱਖ ਦੂਰ ਹੋਣਗੇ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।